ਰਜਿੰਦਰ ਕੌਰ ਪਠੜ ਦੇ ਬਿਆਨਾਂ ਪੂਰੇ ਪੰਜਾਬ ਚ ਮਚੀ ਤਰਥੱਲੀ ਸਿਆਸੀ ਪਰਾਸਿਕ੍ਰਾਂਤੇ ਬਿਆਨ ਵੀ ਸੁਣਾਵਾਂਗੇ ਪਹਿਲਾਂ ਤੁਸੀਂ ਆਪ ਵਿਦਾਇਕ ਪੰਜਾਬ ਆਪ ਪੰਜਾਬ ਦੇ ਮੁਖ ਫਲਾਰੇ ਕੁਲਦੀਪ ਸਿੰਘ ਧਾਰੀਵਾਲ ਨੂੰ ਸੁਣੋ ਪੰਜਾਬ ਨੂੰ ਤਬਾਹ ਕਰਨ ਵਾਸਤੇ ਕਾਂਗਰਸ ਨੇ ਵੱਡੀਆਂ-ਵੱਡੀਆਂ ਸ਼ਾਸ਼ਾ ਕੀਤੀਆਂ ਮੈਂ ਆਮ ਆਦਮੀ ਪਾਰਟੀ ਦਾ ਐਮਐਲਏ ਵੀ ਹਾਂ ਮੈਂ ਆਮ ਆਦਮੀ ਪਾਰਟੀ ਦਾ ਸੋਕਸਮੈਨ ਵੀ ਹਾਂ ਪਰ ਮੈਂ ਉਸ ਕਾਲੇ ਦੌਰ ਦਾ ਵਿਕਟਮ ਵੀ ਆਤਵਾਦ ਦਾ ਵਿਕਟਮ ਵੀ ਹੈ ਮੇਰੇ ਪਰਿਵਾਰ ਦੇ ਤਿੰਨ ਜੀ ਉਸ ਕਾਲੇ ਦੌਰ ਦੇ ਵਿੱਚ ਸ਼ਹੀਦ ਹੋਏ ਮੇਰੇ ਪਿੰਡ ਦੇ ਜਗਦੇਖਲਾ ਪਿੰਡ ਦੇ ਕਰੀਬ 25 ਬੰਦੇ ਉਹਦੋਂ ਇਸ ਆਤਵਾਦੀ ਅੱਗ ਵਿੱਚ ਸੜ ਗਏ ਜਿਹੜੀ ਆਤਵਾਦੀ ਅੱਗ ਜਿਹੜੀ ਹੈ ਉਹ ਇਸ ਕਾਂਗਰਸ ਦੇ ਲੀਡਰਾਂ ਨੇ ਸ਼ਾਸਨ ਕਰਕੇ ਪੰਜਾਬ ਦੇ ਵਿੱਚ ਬਾਲੀ ਸੀਗੀ ਉਹ ਸਭ ਪੁਰਾਣੇ ਲੋਕਾਂ ਨੂੰ ਚੇਤਾ ਹੂਗਾ ਪਧਾਨੇ ਜਰਨਲਿਸਟਾਂ ਨੂੰ ਚੇਤਾ ਹੂਗਾ ਜਦੋਂ 1980 ਦੇ ਵਿੱਚ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਸੀ ਸਰਦਾਰ ਦੋਬਾਰਾ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਸ ਸਮੇਂ ਜਿਹੜਾ ਪਹਿਲਾ ਸਭ ਤੋਂ ਵੱਡਾ ਕਾਂਡ ਹੋਇਆ ਉਹ ਢਿਲਵਾਂ ਦੇ ਦੇੜੇ ਇੱਕ ਬੱਸ ਵਿੱਚੋਂ ਇੱਕ ਫਿਰਕਾ ਦੇ ਲੋਕਾਂ ਨੂੰ ਲਾਹ ਕੇ ਕਤਲ ਕੀਤਾ ਗਿਆ ਇਹ ਜਦੋਂ ਤੁਸੀਂ ਸਾਦੀਆਂ ਕੜੀਆਂ ਜੋੜੋਗੇ ਛੇ ਤੁਹਾਨੂੰ ਪਤਾ ਲੱਗੂਗਾ ਕਿ ਕਾਂਗਰਸ ਨੇ ਪੰਜਾਬ ਨੂੰ ਕਿਦਾਂ ਤਬਾਹ ਕੀਤਾ ਔਰ ਮੈਂ ਵੀ ਕਹਿੰਦਾ ਕਿ ਪੰਜਾਬ ਨੂੰ ਆਰਥਿਕ ਸੰਕਟ ਦੇ ਵਿੱਚ ਤੱਕੜ ਵਿੱਚ ਵੀ ਕਾਂਗਰਸ ਜਿਹੜੀ ਜ਼ਿੰਮੇਵਾਰ ਨਹੀਂ ਜਦੋਂ ਦਰਵਾਣਾ ਸਿੰਘ ਮੁੱਖ ਮੰਤਰੀ ਸੀਗੇ ਸ਼ਾਇਦ ਮੈਂ ਗਲਤ ਨਾ ਬੋਲਦਾ ਬੀਬੀ ਪੱਠਲ ਜੀ ਉਸ ਸਮੇਂ ਉਹਨਾਂ ਦੀ ਕੈਬੜ ਦਾ حصہ ਸੀਗੇ ਅਰਬਿੰਦਵਾਦੀ ਤੱਕ ਚੇਤਾ ਸੀ ਕਾਲਜ ਪੜ੍ਹਦੇ ਸੀਗੇ ਉਸ ਕਾਂਡ ਤੋਂ ਬਾਅਦ ਪਹਿਲੀ ਵਾਰ ਪੰਜਾਬ ਦੇ ਅੰਦਰ ਸੀਐੱਪੀ ਦੀ ਐਂਟਰੀ ਹੋਈ ਔਰ ਪਹਿਲੀ ਵਾਰ ਪਹਿਲਾ ਮਿਲਟਰੀ ਫੋਰਸ ਆਈਆਂ ਔਰ ਪੰਜਾਬ ਦੇ ਸਿਰ ਤੇ ਕਬਜ਼ਾ ਚੜਨਾ ਸ਼ੁਰੂ ਹੋਇਆ ਜਿਹੜਾ ਅੱਜ ਵਾਧਾ ਵਾਧਾ ਕਿੱਥੇ ਵੱਧ ਗਿਆ ਔਰ ਇਹ ਲੋਕ ਪੰਜਾਬ ਦੇ ਵਿੱਚ ਕੀ ਕੀ ਤਜਰਬੇ ਕਰਦੇ ਨੇ ਆਪਣੀ ਗੱਦੀ ਵਾਸਤੇ ਕੱਲੇ ਪਠੱਲ ਦਾ ਬਿਆਨ ਨਹੀਂ ਤੁਸੀਂ ਡੇਢ ਮਹੀਨਾ ਪਹਿਲਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਿੰਦਰ ਸਿੰਘ ਦਾ ਇੱਕ ਬਿਆਨ ਸੁਣਿਆ ਉਹ ਕਹਿੰਦੇ ਮੈਂ ਜਦੋਂ ਕਾਂਗਰਸ ਐਮਪੀ ਸੀਗਾ ਮੈਂ 25 ਮੁੰਡਿਆਂ ਨੂੰ ਸਿਲੰਡਰ ਕਰਾਇਆ ਸੀਗਾ ਪਾਦੋ 25 ਦੇ 25 ਮੁੰਡੇ ਬਾਅਦ ਦਿੱਤੇ ਗਏ ਉਹਨਾਂ ਨੂੰ ਵੀ ਚੇਤਾ ਹੋਣਾ ਆ ਉਹ ਅੱਜ ਤੱਕ ਨਹੀਂ ਬੋਲੇ ਹੋਰ ਚੇਤਾ ਆ ਕਿ ਮੈਂ ਜਿਹੜੇ ਮੁੰਡੇ ਪੇਸ਼ ਕਰਾਇਆ ਸੀ ਉਹ ਬਾਅਦ ਦਿੱਤੇ ਗਏ ਸਰ ਸਾਡੇ ਪੁੱਤ ਜਿਹੜੇ ਆ ਗੱਜ ਦਾ ਮੂਰੀਆਂ ਨੂੰ ਵਿਵਾ ਦਿੱਤੇ ਇਹ ਗੱਜ ਮੂਰੀ ਸਭ ਦਾ ਸਾਡੇ ਪੁੱਤਾਂ ਨੂੰ ਕੱਟ ਤੋਂ ਨਹੀਂ ਦੱਸਿਆ ਕਿ ਉਹਨਾਂ ਮੁੰਡਿਆਂ ਦੀਆਂ ਲਾਸ਼ਾਂ ਕਿੱਥੇ ਗਈਆਂ ਉਹਨਾਂ ਮੁੰਡਿਆਂ ਦੇ ਨਾਂ ਕਿੱਥੇ ਗਏ ਪਤਾ ਨਹੀਂ ਉਹਨਾਂ ਦੇ ਮਾਪੇ ਪਤਾ ਦੇ ਅੱਜ ਤੱਕ ਦੀਖਦੇ ਹੋਣਗੇ ਕਾਂਗਰਸ ਸਹਜੇ ਸਹਜੇ ਪੰਜਾਬ ਦੇ ਲੋਕਾਂ ਨੂੰ ਦੱਸ ਰਹੀ ਹੈ ਕਿ ਅਸੀਂ ਕੀ ਕਤੂਤਾ ਕੀਤੀਆਂ ਪੰਜਾਬ ਦੇ ਵਿੱਚ ਸਾਰੀ ਦੁਨੀਆ ਨੂੰ ਪਤਾ ਕਿ ਜਦੋਂ 17 ਦੀ ਇਲੈਕਸ਼ਨ ਸੀਗੀ 2017 ਦੇ ਚਾਅਮਾਦਵੀ ਪਾਰਟੀ ਦੀ ਪੰਜਾਬ ਵਿੱਚ ਐਂਟਰੀ ਹੋਈ ਪਹਿਲਾ 14 ਦੀ ਲੋਕ ਸਭਾ ਵਿੱਚ ਹੋਈ ਫਿਰ 17 ਵਿੱਚ ਹੋਈ ਜਦੋਂ ਆਮ ਅਖਬਾਰਾਂ ਦੇ ਵਿੱਚ ਸੈਨ ਲਾ ਦੇ ਉੱਤੇ ਆਮ ਚੱਤਿਆ ਸੀ ਕਿ ਆਮ ਆਦਮੀ ਪਾਰਟੀ 100 ਸੀਟ ਜਿੱਜੂਗੀ ਤੇ ਉਸ ਸਮੇਂ ਮੋੜ ਬੰਬ ਤਬਾਕਾ ਕਰਾਇਆ ਗਿਆ ਤੇ ਕਾਗਜ਼ਦ ਦੀ ਸਰਕਾਰ ਬੜ ਗਈ ਅੱਜ ਮੈਡਮ ਪੱਠਲ ਦੇ ਬਿਆਨ ਤੋਂ ਇਹ ਚੀਜ਼ਾਂ ਸਭ ਲੋਕਾਂ ਦੇ ਸਾਹਮਣੇ ਆ ਦੀਏ ਕਿ ਪੰਜਾਬ ਨੂੰ ਕਿੱਦਾਂ ਤਬਾਹ ਕੀਤਾ ਗਿਆ ਪੰਜਾਬ ਕਿੱਦਾਂ ਬਦਵਾਕ ਕੀਤਾ ਗਿਆ ਪੰਜਾਬ ਨੂੰ ਕਿੱਦਾਂ ਅੱਗ ਦੀ ਪੱਠੀ ਦੇ ਵਿੱਚ ਚੋਖਿਆ ਗਿਆ ਕਿੱਦਾਂ ਪੰਜਾਬ ਦੇ ਵਿੱਚ ਚੌਂਕ ਚਿਲਾਂਦੇ ਤੇ ਬੰਬ ਚੱਲਦੇ ਰਹੇ ਕਿੱਦਾਂ ਬੱਸਾਂ ਚੋਂ ਲਾ ਕੇ ਲੋਕਾਂ ਨੂੰ ਮਾਰਿਆ ਜਾਂਦਾ ਦਿਆ ਕਿੱਦਾਂ ਮਰਦਾ ਬਾਜੀ ਹੋਣੀ ਕਹਿੰਦੇ ਆ ਕਿ ਜੇ ਬੱਤੀ ਬੰਦ ਬੱਬ ਜਿਹੜੇ ਪੰਜਾਬ ਦੇ ਵਿੱਚ ਪਏ ਐ ਇਹਨਾਂ ਨੂੰ ਬੰਬਾ ਦਾ ਪਤਾ ਇਹਨਾਂ ਨੂੰ ਮੁੰਡੇ ਪੇਸ਼ ਕਰਾਉਂਦਾ ਪਤਾ ਇਹਨਾਂ ਨੂੰ ਅਫਸਰ ਆ ਕੇ ਕਹਿੰਦੇ ਬੰਬਤਬਾ ਕੇ ਖਾਦ ਦੀਏ ਕਾਂਗਰਸ ਇਹ ਪੋਲਟਿਕਸ ਕਰਦੀ ਦੀ ਇਹਨਾਂ ਨੇ ਆਪਣੇ ਮੂੰਹ ਇਹਨਾਂ ਦੇ ਲੀਡਰਾਂ ਦੇ ਬਿਆਨਾਂ ਨੇ ਆਪਣੇ ਮੂੰਹੋਂ ਹੋਣ ਸੇ ਸਜੇ ਦੱਸੀ ਜਾਂਦੇ ਆ ਕਿ ਅਸੀਂ ਕੀ ਕੀ ਕਲਤੂਤਾ ਕੀਤੀ ਹੈ ਬਸ ਮੈਂ ਪੰਜਾਬੀਓ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇੱਕ ਅਰਦਾਸ ਹੈ ਇੱਕ ਅਰਦਾਸ ਹੈ ਸਰ ਇਹਨਾਂ ਕਾਂਗਰਸੀਆਂ ਦਾ ਕਿ ਕਾਂਗਰਸੀਆਂ ਇਸ ਨੀਤੀਆਂ ਨੇ ਲੋਕਾਂ ਨੂੰ ਆਪਸੀ ਕਿੱਦਾਂ ਲੜਾਉਣਾ ਹੈ ਅਮਨ ਚੈਨ ਕਿੱਦਾਂ ਭੰਗ ਕਰਦਾ ਹੈ ਬੰਬ ਕਿੱਦਾਂ ਚੜਾਉਣੇ ਸਰਕਾਰਾਂ ਕਿੱਦਾਂ ਵੜਾਉਣੀਆ ਇਹ ਤਜਰਬੇ ਕੀਤੇ ਪੰਜਾਬ ਦੇ ਵਿੱਚ ਇਸ ਕਾਂਗਦਸ ਨੇ ਇਹ ਤਜਰਬੇ ਕਰਕੇ ਇਹ ਤਜਰਬੇ ਕਰਕੇ ਪੰਜਾਬ ਅਜੇ ਤੋ ਤੱਕ ਪਹੁੰਚ ਗਿਆ ਮੈਡਮ ਪੱਠਲ ਹਮੇਸ਼ਾ ਇਹ ਗੱਲ ਕਹਿੰਦੀ ਆ ਕਿ ਉਹ ਉਗੇ ਦੇਸ਼ਵਕਤ ਬਾਬਾ ਹੀਰਾ ਸਿੰਘ ਪੱਠਲ ਦੀ ਬੇਟੀ ਐ ਇਹ ਸੱਚ ਐ ਪਰ ਮੈਂ ਉਹਨਾਂ ਨੂੰ ਕਹੂੰਗਾ ਕਿ ਇਹ ਵਾਕਿਆ ਹੀ ਇੱਕ ਦੇਸ਼ਵਕਤ ਦੀ ਬੇਟੀ ਐ ਜਿਉ ਉਹਨੂੰ ਪੰਜਾਬ ਦੇ ਨਾਲ ਕੋਈ ਮੋਸੀਗਾ ਜਿਉ ਉਹਨੂੰ ਇਸ ਦੇਸ਼ ਦੇ ਨਾਲ ਕੋਈ ਮੋਸੀਗਾ ਬਈ ਗੱਲ ਤੇ ਨਾ ਆਪਸਾਂ ਦੇ ਉਹਨਾਂ ਬੰਦਿਆਂ ਦੇ ਜਿਹੜੇ ਬਬ ਤਬਾਕੇ ਕੰਨ ਦੀ ਸਲਾਮਤ ਦੇਦੇ ਸੀਗੇ ਉਹਨਾਂ ਦੇ ਨਾਂ ਉਦੋਂ ਹੀ ਮੈਡਮ ਪੱਠਲ ਨੂੰ ਦੱਸਣੇ ਚਾਹੀਦੇ ਸੀਗੇ ਜੇ ਉਦੋਂ ਨਹੀਂ ਦੱਸੇ ਤੇ ਅੱਜ ਵੀ ਜੇ ਉਹਨਾਂ ਨੂੰ ਪੰਜਾਬ ਦਾ ਪਿਆਰ ਹੈ ਅੱਜ ਵੀ ਜੇ ਉਹ ਸਮਝਦੇ ਆ ਕਿ ਇੱਕ ਦੇਸ਼ ਭਗਤ ਬਦਵਾ ਚ ਉਹ ਜੰਮੀ ਪਲੀ ਹੈ ਤੇ ਉਹਨਾਂ ਦੇ ਨਾਂ ਦੱਸਣੇ ਚਾਹੀਦੇ ਆ ਉਹ ਜੇ ਨਹੀਂ ਦੱਸਦੇ ਤੇ ਮੈਂ ਖਾਬਦਾ ਕਿ ਆਪਣੇ ਵੱਡੇ ਵੱਡੇ ਦਿਆਂ ਦਾ ਨਾਂ ਵੀ ਉਹਨਾਂ ਨੇ ਕਲਕੱਤਾ ਕਰਕੇ ਲਖਤਾ ਵੱਡੇ ਵੱਡੇ ਆਦਿਆਂ ਦੀ ਦੇਸ਼ ਭਗਤੀ ਜਿਹੜੀ ਆ ਉਹਨੂੰ ਵੀ ਮਿੱਠੀ ਜਿਦੋਲ ਕੇ ਰੱਖਤਾ ਮੈਡਮ ਪੱਠਲ ਨੇ ਉਹ ਜੇ ਵਾਕਿਆ ਹੈ ਉਹ ਪੰਜਾਬ ਦੀ ਧੀ ਕਹਿੰਦੀ ਆਪਣੇ ਆਪ ਨੂੰ ਹੀਰਾ ਸਿੰਘ ਪੱਠਲ ਦੀ ਧੀ ਹੈ ਉਹਨੂੰ ਅੱਜ ਉਹਨਾਂ ਅਫਸਾਂ ਦੇ ਹੋਰ ਨਾ ਦੱਸਦੇ ਨੇ ਚਾਹੀਦੇ ਪਹਿਲੀ ਗੱਲ ਤੇ ਉਦੋਂ ਦੱਸਣੇ ਚਾਹੀਦੇ ਕਿਉਂ ਨਹੀਂ ਦੱਸੇ ਕਿਉਂ ਨਹੀਂ ਕੈਪਟਨ ਨੂੰ ਨੰਦਸ ਸਿੰਘ ਨੇ ਦੱਸਿਆ ਉਦੋਂ ਉਸ ਸਮੇਂ ਕਿਉਂ ਨਹੀਂ ਦੱਸਿਆ ਕਿ ਮੈਂ 25 ਮੁੰਡੇ ਪੇਸ਼ ਕਰਦਾ ਸੀ ਉਹ ਮੁੰਡੇ ਬਾਅਦ ਉੱਤੇ ਗਏ ਅੱਜ ਕੈਪਟਨ ਨੂੰ ਜੱਤਾ ਆ ਗਿਆ ਅੱਜ ਕੱਪਟਨ ਕਹਿੰਦਾ ਮੇਨੂੰ ਕਦੇ ਕਦੇ ਨੀਂਦ ਨਹੀਂ ਆਉਂਦੀ। ਇੰਨਾ ਲੰਮਾ ਸਮਾਂ 30 ਸਾਲ ਸਕਾਚਾ ਬੀਕੇ ਸੌਂਦੇ ਰਹੇ। ਸਾਡੇ ਪੁੱਤਾਂ ਨੂੰ ਯਾਦ ਤੁਸੀਂ ਇਦਾਂ ਬੰਗਵਾਤਾ। ਪੰਜਾਬੀਆਂ ਨੂੰ ਇਦਾਂ ਬੰਗਵਾਤਾ। ਕਦੋਂ ਬੰਦਾ ਕੰਮ ਤੇ ਗਿਆ, ਵਾਪਸ ਨਹੀਂ ਆਇਆ, ਕਿਤੇ ਬੰਬ ਚੱਲ ਗਿਆ, ਚੌਂਕ 'ਚ ਕਿਤੇ ਬੰਦ ਸੁਣ। ਇਸ ਕਰਕੇ ਦੋਸਤੋ ਮੈਂ ਵਿਕਟਮ ਆ ਉਹਨਾਂ ਹਾਲਾਤਾਂ ਦਾ। ਮੈਂ ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦਾ ਪੰਜਾਬੀਓ ਤੁਹਾਨੂੰ ਪਤਾ ਲਗਣਾ ਚਾਹੀਦਾ ਕਿ ਕਾਂਗਰਸ ਦਾ ਅਸਲੀ ਰੂਪ ਕੀ ਹੈ